ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਸਾਰਿਆਂ ਦੇ? ਵਧੀਆ, ਠੀਕ ਠਾਕ, ਚੜ੍ਹਦੀ ਕਲਾ। ਤੇ ਅਸੀਂ ਇਸ ਵੇਲੇ ਹੈਗੇ ਹਾਂ ਅੰਮ੍ਰਿਤਸਰ। ਅੰਮ੍ਰਿਤਸਰ ਤੋਂ ਟਾਹਲਾ ਸਾਹਿਬ ਮੱਥਾ ਟੇਕ ਕੇ ਹਟੇ ਆ ਤੇ ਟਾਹਲਾ ਸਾਹਿਬ ਦੇ ਮੈਂ ਪਹਿਲਾਂ ਵੀ ਕਾਫੀ ਵਲੌਗ ਬਣਾਏ ਆ। ਹੁਣ ਮੰਮੀ ਕਹਿਣ ਡਏ ਕਿ ਜਾਣਾ ਵਾ ਕੰਬਲ ਖਰੀਦਣ, ਤੇ ਇੱਥੇ ਲਾਗੇ ਹੀ ਟਾਹਲਾ ਸਾਹਿਬ ਤੋਂ ਅੱਗੇ ਤਰਨਤਾਰਨ ਰੋਡ ਤੇ, ਜਦੋਂ ਆਪਾਂ ਤਰਨਤਾਰਨ ਸਾਹਿਬ ਨੂੰ ਜਾਈਦਾ ਅੰਮ੍ਰਿਤਸਰੋਂ, ਤੇ ਇਧਰਲੇ ਬੰਨੇ ਫੈਕਟਰੀ ਆ ਮੰਮੀ?
ਹਾਂ।
ਇਧਰਲੇ ਬੰਨੇ ਕੰਬਲਾਂ ਦੀ ਫੈਕਟਰੀ ਆ, ਜਿੱਥੇ ਕਿਲੋਆਂ ਦੇ ਹਿਸਾਬ ਨਾਲ ਕੰਬਲ ਮਿਲ ਜਾਂਦੇ ਆ, ਜਿੱਦਾਂ ਮਾਰਕੀਟ ਨਾਲੋਂ ਕਾਫੀ ਸਸਤੇ ਕੰਬਲ ਮਿਲ ਜਾਂਦੇ ਆ। ਤੇ ਉੱਥੇ ਚੱਲੇ ਆ ਹੁਣ ਤੇ ਜਾ ਕੇ ਉੱਥੇ ਥੋੜੀ ਬਹੁਤ ਕਰਦੇ ਆ ਸ਼ਾਪਿੰਗ।
ਨਹੀਂ, ਆਪਾਂ ਫੈਕਟਰੀ 'ਚ ਨਹੀਂ ਜਾਣਾ, ਆਪਾਂ ਰੋਡ ਤੇ ਦੁਕਾਨਾਂ ਉੱਥੋਂ ਹੀ ਲੈ ਲੈਣੇ।
ਹਾਂ, ਤੇ ਉਹ ਫੈਕਟਰੀ ਵਾਲੇ ਹੀ ਆ ਉਹਦਾ ਤੇ
ਆਹ ਹੁੰਦੇ ਫੈਕਟਰੀ ਵਾਲੇ ਹੀ ਆ, ਪਰ ਇਹ ਵਾ ਵੀ ਉੱਥੇ ਫਟਕ ਬੜੀ ਚੜ੍ਹਦੀ ਆ, ਆਪਾਂ ਇੱਥੋਂ ਦੁਕਾਨ ਤੋਂ ਲੈ ਲਈਦੇ ਆ।
ਮਤਲਬ ਫ- ਫਰਕ ਹੁੰਦਾ ਕੋਈ ਉਹਦੇ ਚ ਕਿ ਕਿੱਦਾਂ?
ਉਹ ਉੱਥੇ ਕਿਲੋਆਂ ਦੇ ਹਿਸਾਬ ਨਾਲ ਦਿੰਦੇ ਆ ਕਿ ਉੱਥੇ।
ਨਹੀਂ, ਇੱਥੇ ਵੀ ਕਿਲੋਆਂ ਦੇ ਹਿਸਾਬ ਨਾਲ ਦੇਣਾ ਆਪਾਂ ਨੂੰ ਸਮਾਨ?
ਹਾਂ, ਕਿਲੋਆਂ ਦੇ ਹਿਸਾਬ ਨਾਲ ਹੀ।
ਆਹ ਤਾਂ ਉਹ ਫੈਕਟਰੀ ਵਾਲਾ ਹੋ ਗਿਆ।
ਕਈ ਚੀਜ਼ਾਂ ਕਿਲੋਆਂ ਦੇ ਹਿਸਾਬ ਨਾਲ ਹੁੰਦੀਆਂ ਵਾ, ਕਈ ਚੀਜ਼ਾਂ ਪੈਕਿੰਗ ਦੇ ਹਿਸਾਬ ਨਾਲ ਹੁੰਦੀਆਂ ਵਾ।
ਆਹੋ, ਤੇ ਉੱਥੇ ਚੱਲੇ ਆ ਹੁਣ।
ਅਲੱਗ-ਅਲੱਗ ਪ੍ਰਾਈਜ਼ ਹੁੰਦੇ ਆ ਕਿ ਹਰ ਇੱਕ ਚੀਜ਼ ਦੇ। ਤੇ ਬਾਕੀ ਇਹ ਵਾ ਵੀ ਉੱਥੇ ਨਾ ਉਹਨਾਂ ਨੇ ਫੈਕਟਰੀ ਦੇ ਵਿੱਚ ਡਿਫੈਕਟਡ ਪੀਸ ਜਿਹੜੇ ਉਹਨਾਂ ਦੀਆਂ ਢੇਰੀਆਂ ਲਾਈਆਂ ਹੁੰਦੀਆਂ ਵਾ, ਉੱਥੋਂ ਲੋਕੀ ਵਿੱਚੋਂ ਚੁੱਗ ਚੁੱਗ ਕੇ ਲੈ ਆਉਂਦੇ ਆ।
ਹੂੰ ਇੱਥੇ ਫਿਰ ਪੀਸ ਚੰਗੇ।
ਇੱਥੇ ਪੈਕਿੰਗ, ਹਾਂ, ਇੱਥੇ ਵਧੀਆ ਵੀ ਮਤਲਬ ਹੁੰਦੇ ਹੈਗੇ।
ਮਤਲਬ ਜਦੋਂ ਆਪਾਂ ਇਧਰੋਂ ਟਾਹਲਾ ਸਾਹਿਬ ਤੋਂ ਮੱਥਾ ਟੇਕ ਕੇ ਤੇ ਇਧਰ ਨੂੰ ਗਾਂਹ ਨੂੰ ਨਿਕਲੀਦਾ ਵਾ ਅਹ, ਤਰਨਤਾਰਨ ਸਾਹਿਬ ਵੱਲ ਨੂੰ, ਤੇ ਬਾਬਾ ਨੋਧ ਸਿੰਘ ਦੀ ਸਮਾਧ ਆਉਂਦੀ ਰਾਹ 'ਚ ਆਵੇ, ਉੱਥੇ ਆਣ ਤੇ ਇੱਥੋਂ ਲੰਘ ਕੇ ਤੇ ਥੋੜਾ ਹੀ ਪੈਂਦਾ ਨਾ ਇੱਥੋਂ, ਮੈਨੂੰ ਲੱਗਦਾ ਪੰਜ ਮਿੰਟ ਦਾ ਰਸਤਾ ਵਾ, ਤੇ ਰੋਡ ਦੇ ਉੱਤੇ ਹੀ ਦੁਕਾਨਾਂ ਵਾ ਖੱਬੇ ਹੱਥ ਉਹ ਵਾਲੀਆਂ, ਤੇ ਉਤੋਂ ਪੰਜ ਮਿੰਟ ਅੱਗੇ ਜਾ ਕੇ ਤੇ ਲੈਫਟ ਸਾਈਡ ਤੇ ਫੈਕਟਰੀ ਆ।
ਹਾਂ, ਪੰਜ ਕੁ ਮਿੰਟ ਲੱਗਣੇ।
ਤੇ ਜੇ ਤੇ ਫੈਕਟਰੀ ਦੇ ਵਿੱਚੋਂ ਲਈਏ, ਇੱਥੇ ਇੱਕ ਮਿੰਟ ਰੁਕ ਜਾਓ, ਜੇ ਤੇ ਫੈਕਟਰੀ ਚੋਂ ਲਈਏ ਸਮਾਨ ਤੇ ਉੱਥੇ ਫਿਰ ਅ, ਚੁਣ ਮਿਣ ਕੇ ਲੈਣਾ ਪੈਂਦਾ ਵਾ ਸਮਾਨ।
ਹਾਂ। ਬਾਬਾ ਜੀ। ਹਮ।
ਇੱਕੋ ਮਿੰਟ ਰੁਕੋ, ਆ ਲਓ, ਆ ਲਓ ਬਾਬਾ ਜੀ। ਜੇ ਤੇ ਫੈਕਟਰੀ ਚੋਂ ਸਮਾਨ ਲਈਏ,
ਨਹੀਂ, ਚੁਣ ਕੇ ਵੀ ਲੈਣਾ ਪੈਂਦਾ, ਉੱਥੇ ਵੀ ਪੈਕਿੰਗ ਮਿਲਦੀਆਂ ਵਾ।
ਪੈਕਿੰਗ ਵੀ ਮਿਲਦੀ, ਪਰ ਉੱਥੇ ਡਿਫੈਕਟਡ ਪੀਸ ਵੀ ਵਿੱਚ ਪਏ ਹੁੰਦੇ ਆ ਨਾ।
ਉਹ ਢੇਰੀਆਂ ਲੱਗੀਆਂ ਹੁੰਦੀਆਂ, ਉੱਥੋਂ ਆਪਾਂ ਖਿੱਚ ਧੂ ਕੇ ਕੱਢਣੇ ਪੈਂਦੇ ਆ, ਲੋਕੀ ਬਹੁਤ ਉੱਥੇ ਖਪ ਖਪਾ ਕਰਨਾ ਪੈਂਦਾ ਵਾ।
ਤੇ ਇੱਥੇ ਆ ਵੀ ਦੁਕਾਨ 'ਚ ਜਿੱਦਾਂ ਆਮ ਦੁਕਾਨ ਤੋਂ ਆਪਾਂ ਸ਼ਾਪਿੰਗ ਕਰੀਦੀ, ਉਦਾਂ ਆਪਾਂ ਨੂੰ ਮਿਲ ਜਾਂਦੀ ਚੀਜ਼, ਮਿਲਦੀ ਆਲਮੋਸਟ ਸੇਮ ਰੇਟ ਤੇ ਹੀ ਆ ਤੇ ਕਿਲੋਆਂ ਦੇ ਭਾਅ ਨਾਲ ਹੀ ਮਿਲਦੀ ਆ। ਤੇ ਹੁਣ ਉੱਥੇ ਜਾ ਕੇ ਵੇਹਨੇ ਆ।
ਸਸਤੇ ਮਿਲ ਜਾਂਦੀ ਹੈ।
ਆਪਾਂ ਕਿੰਨਾ ਕੁ ਸਮਾਨ ਲੈਣਾ?
ਆਪਾਂ ਕੋਈ ਜ਼ਿਆਦਾ ਨਹੀਂ ਲੈਣਾ, ਇਹ ਦੋ ਰਜਾਈਆਂ ਲੈਣੀਆਂ ਵਾ, ਇੱਕ ਰੈਂਗੋ ਦਾ ਕੰਬਲ ਲੈਣਾ ਵਾ ਨਿੱਕਾ, ਤੇ ਇੱਕ ਕੋਈ ਕੰਬਲ ਵੇਖ ਲਾਂਗੇ ਬਸ, ਜ਼ਿਆਦਾ ਨਹੀਂ ਲੈਣਾ।
ਹੂੰ ਹੂੰ ਅੱਛਾ। ਆਹੋ, ਇੱਧਰ ਇੱਧਰ ਹੀ ਆਏ ਸੀ ਪਟਾਕੇ ਲੈਣ ਵੀ।
ਅੱਛਾ।
ਆਵੇ ਇੱਥੇ ਆ ਬਾਬਾ ਨੋਧ ਸਿੰਘ ਦੀ ਸਮਾਧ ਲੰਘ ਕੇ।
ਦੱਸ ਦੇ ਨਾ ਜਿਹੜਾ ਵੀਰ ਤੈਨੂੰ ਪੁੱਛਦਾ ਵੀ ਮੈਂ ਵੀਡੀਓ ਵੇਖੀ।
ਉਹਦੇ ਹੁਣ ਦੀਵਾਲੀ ਲੰਘ ਗਈ, ਪਟਾਕੇ ਪੈ ਗਏ। ਉਹਨੂੰ ਫੋਨ ਵੀ ਲਾਉਂਦੇ ਰਹੇ ਬਾਅਦ ਚ, ਮੈਂ ਫੋਨ ਲਾਉਂਦਾ ਰਿਹਾ ਤੇ ਉਹ ਵੀਰ ਨੇ ਬਾਅਦ ਚ ਮੇਰਾ ਫੋਨ ਨਹੀਂ ਚੁੱਕਿਆ। ਪਹਿਲਾਂ ਡੈਡੀ ਨੂੰ ਫੋਨ ਲਾਉਂਦੇ ਰਹੇ ਪੁੱਛਣ ਨੂੰ ਤੇ ਮੈਂ ਲਾਗੇ ਨਹੀਂ ਡੈਡੀ ਦੇ, ਤੇ ਜਦੋਂ ਮੈਂ ਲਾਗੇ ਆਇਆ, ਮੈਂ ਜਾਂ ਮੈਨੂੰ ਨੰਬਰ ਦਿੱਤਾ ਤੇ ਮੈਂ ਆਪਣੇ ਨੰਬਰ ਤੋਂ ਫੋਨ ਵੀ ਦੋ ਤਿੰਨ ਲਾਏ ਤੇ ਉਹ ਵੀਰ ਨੇ ਫੋਨ ਨਹੀਂ ਚੁੱਕਿਆ। ਉਹਨੇ ਗੁੱਸੇ ਦੇ ਮਾਰੇ ਨੇ ਚੁੱਕਿਆ ਹੀ ਨਹੀਂ ਹੋਣਾ, ਦੱਸਦੇ ਨਹੀਂ।
ਨਹੀਂ, ਮੈਨੂੰ ਪਤਾ ਹੀ ਨਹੀਂ ਹੈਗਾ ਜੇ ਮੈਨੂੰ ਪਤਾ।
ਆ ਡੈਡੀ ਨੂੰ ਪਤਾ ਨਹੀਂ ਤੇ ਮੈਨੂੰ ਪਤਾ ਹੀ, ਤੇ ਮੇਰੇ ਨਾਲ ਗੱਲ ਹੀ ਜਦੋਂ ਮੈਂ ਫੋਨ ਲਾਇਆ ਤੇ ਮੇਰਾ ਫੋਨ ਹੀ ਨਹੀਂ ਚੁੱਕਿਆ ਉਹਨਾਂ ਨੇ। ਤੇ ਇੱਥੇ ਹੀ ਉਦਾਂ ਪਟਾਕਿਆਂ ਵਾਲੀ ਮ- ਜਿਹੜੀ ਫੈਕਟਰੀਆਂ ਉਹ ਵੀ ਇੱਧਰਲੀ ਸਾਈਡ ਹੀ ਹੈਗੀਆਂ। ਮੈਨੂੰ ਪਟਾਕਿਆਂ ਵਾਲੀ ਦੁਕਾਨ ਦਾ ਨਾਂ ਚੇਤਾ ਭੁੱਲ ਗਿਆ, ਇੱਥੇ ਬੋਰਡ ਲੱਗਾ ਹੋਣਾ ਵਾ, ਹੈ ਨੂੰ ਠਾਹ ਨੂੰ ਜਾਈਦਾ ਵਾ।
ਇਹ ਬਾਬਾ ਬੁੱਢਾ ਸਾਹਿਬ ਨੂੰ ਜਾਂਦਾ ਰਾਹ।
ਹੂੰ, ਤਰਨ ਤਾਰਨ ਬਾਬਾ ਬੁੱਢਾ ਸਾਹਿਬ ਵਾਲਾ ਉੱਥੋਂ ਗਾੜੀ ਚੌਂਕ ਆ ਜਾਣਾ ਨਾ।
ਆ ਵੀ ਆ ਗਿਆ ਕਿ ਇੱਥੋਂ ਆ ਵਾ, ਇੱਥੋਂ ਜਾਈਦਾ ਬਾਬਾ ਬੁੱਢਾ ਸਾਹਿਬ ਵਾਲੇ, ਇੱਧਰ ਚਲ ਜੀਦਾ ਸਿੱਧੇ।
ਆਟਾ ਉਟਾ ਸਾਰਾ
ਹੂੰ, ਆ ਗਈ ਦੁਕਾਨ ਹੈ, ਆਹੀ ਦੁਕਾਨ ਆ ਨਾ ਮੰਮੀ?
ਉਹ ਹਾਂ, ਉਹ ਫਰੰਟ ਵਾਲੀ ਪਹਿਲੀ।
ਗਾਂ ਜਾਣ ਤੋਂ ਡੈਡੀ ਪਿੱਛੇ ਰੋਕ ਤੇ ਭਾਟ
ਓਏ ਆ ਮਗਰਲਾ ਮੋਟਰਸਾਈਕਲ ਸਾਈਕਲ ਵਾਲਾ ਟਾਪੋ ਟਾਪ ਜਾਣ ਡਿਆ।
ਆਓ ਭਾਟੀਆ ਬਲੈਂਕਟ ਤੋਂ ਜਾਈਦਾ ਆਪਾਂ।
ਹਾਂ,
ਹਾਂ, ਅੱਗੇ ਵੀ ਆਏ ਆਪਾਂ ਇੱਥੇ।
ਇੱਕ ਵਾਰ
ਮੈਨੂੰ ਲੱਗਦਾ ਦੀਦੀ ਸੰਦੀਪ ਹੋਣੀ ਵੀ ਇੱਥੋਂ ਲੈ ਕੇ ਗਏ ਜਿਹੜੇ ਉਹ ਹੜਾਂ 'ਚ ਵੱਡੇ ਆਪਾਂ, ਹਨਾ?
ਸਾਰੇ ਜਾਣੇ ਇੱਥੋਂ, ਹਾਂ, ਸਾਰੇ ਜਾਣੇ ਇੱਥੋਂ ਲੈ ਕੇ ਜਾਂਦੇ
ਚਲੋ ਉਤਰੋ ਫਿਰ। ਕਿੱਦਾਂ ਭਰੀ ਪਈ ਦੁਕਾਨ ਸਾਰੀ ਕੰਬਲਾਂ ਨਾਲ, ਕੰਬਲ ਹੀ ਕੰਬਲ। ਇਹਨਾਂ ਨੂੰ ਕੰਬਲ ਵੇ ਵੇ ਮੰਮੀ ਇਹਨਾਂ ਨੂੰ ਗਰਮੀ ਨਾ ਲੱਗਦੀ ਹੋਊ।
ਹੈਂ।
ਮੈਂ ਇਹਨਾਂ ਨੂੰ ਕੰਬਲ ਵੇ ਵੇ ਗਰਮੀ ਨਾ ਲੱਗਦੀ ਹੋਊ, ਸਾਨੂੰ ਵੇ ਵੇ ਲੱਗੀ ਜਾਂਦੀ ਕੰਬਲ ਗਰਮੀ। ਕਿੱਥੋਂ ਤੱਕ ਵੇ ਕੰਬਲ ਹੀ ਕੰਬਲ। ਬਸ ਇਦਾਂ ਹੀ ਚੁੱਕਣੇ ਆ।
ਨਹੀਂ,
ਹੂੰ,
ਮੈਂ ਵੇਖਣ ਡਈ ਆ।
ਆ ਮੋਟੇ ਕੰਬਲ ਮੰਮੀ,
ਹੂੰ
ਪਰ ਇਹ ਸਿੰਗਲ ਸਿੰਗਲ ਵਾ ਹਨਾ, ਡਬਲ ਬੈੱਡ ਵਾਲੇ ਨਹੀਂ।
ਹੂੰ
ਆ ਵੀ ਸਿੰਗਲ। ਆਪਾਂ ਅੰਦਰੋਂ ਲੈਨੇ ਪੈਕਿੰਗ ਵਾਲੇ ਕਿ। ਚਲੋ ਰਜਾਈ ਨਹੀਂ ਨਹੀਂ ਡਬਲ ਵੱਡੀ ਰਜਾਈ ਆ ਆਵੇ ਖੁੱਲਦੀ ਪੂਰੀ।
ਦੇਖੋ ਭਲਾ। ਹੂੰ ਡਬਲ ਆ।
ਸੋਹਣੀ ਆ ਨਾ, ਕਲਰ ਵੀ ਸੋਹਣਾ।
ਹੂੰ ਪਰ ਨਹੀਂ, ਡਬਲ ਨਹੀਂ ਲੈਣੀ, ਡਬਲ ਆਪਣੇ ਕੋਲ ਹੈਗੀਆਂ ਬਥੇਰੀਆਂ, ਸਿੰਗਲ ਲੈਣੀ ਆ।
ਉਹ ਐਦਾਂ ਮੰਮੀ ਇਹਨਾਂ ਦੇ ਉੱਤੇ ਬਾਅਦ ਚ ਉਹ ਚੜਾਉਣੇ ਨੇ ਗਲਾਫ ਜੇ ਜਿਹੜੇ ਉਹ ਆ।
ਨਹੀਂ ਨਹੀਂ, ਇਹਨਾਂ ਤੇ ਨਹੀਂ ਫਿਰ। ਸਤਿ ਸ੍ਰੀ ਅਕਾਲ।
ਲਓ ਜੀ
ਠੀਕ ਠਾਕ, ਵਧੀਆ।
ਤੁਸੀਂ ਅੱਜ ਬੜੇ ਦਿਨਾਂ ਬਾਅਦ ਆਏ ਫੈਸਟੀਵਲ।
ਐਦਾਂ ਹੀ ਭਾਜੀ ਲੇਟ ਹੀ ਆਈਦਾ ਅਸੀਂ, ਸਿਆਲ ਲੇਟ ਆਇਆ ਨਾ ਐਰਕਾ, ਹੁਣ ਆਇਆ ਬੜੇ
ਬਾਅਦ
ਨਹੀਂ, ਉਦੋਂ ਉਹ ਆਏ ਸੀ ਨਾ,
ਦਿਨਾਂ ਬਾਅਦ।
ਆਹੋ, ਉਹ ਵੀ ਆਏ।
ਦੋ ਤਿੰਨ ਵਾਰੀ ਆਏ ਸੀ। ਮੈਂ ਕਿਹਾ ਆਂਟੀ ਨਹੀਂ ਆਏ ਨਾਲ, ਕਹਿੰਦੇ ਆਣਗੇ ਉਹ ਵੀ।
ਹਾਂ
ਗਰਮੀਆਂ ਬੜੀਆਂ ਆਈਆਂ ਐਤਕੀ ਤੇ।
ਕੋਈ ਸਿੰਗਲ ਹੀ ਲੈ
ਰਜਾਈ ਆ ਵਾਸ਼ੇਬਲ, ਨਾਲੇ ਪੰਜ ਸਾਲ ਦੀ
ਕਲਰ
ਲਓ
ਗਾਰੰਟੀ ਹੈ।
ਕਲਰ ਵਿਖਾ ਲਾ ਭਲਾ।
ਕਲਰ ਦੋ ਚਾਰ ਹੈਗੇ ਵੈਸੇ ਇਹਦੇ ਚ।
ਮੰਮੀ। ਸਿੰਗਲ ਕਿਹਦੇ ਲਈ ਲੈਣ ਦੇ ਆ? ਭਾਬੀ ਪੁੱਛਣ ਦੀ, ਕਹਿੰਦੇ ਜੋਤੀ ਲਈ।
ਜਿਹੜਾ ਸਿੰਗਲ ਓਲੀ ਸਿੰਗਲ, ਜਿਹੜਾ ਡਬਲ ਓਲੀ ਡਬਲ।
ਮੈਨੂੰ ਟਿ ਮੈਨੂੰ ਟਿਚਰਾਂ ਕਰਦੀ ਭਾਬੀ ਮੇਰੀ। ਸਿੰਗਲ ਸਿੰਗਲ ਬੰਦਾ ਸੌਖਾ ਵਾ।
ਹਾਂ,
ਕਿੰਨਾ ਖੁਸ਼ ਵਾਂ ਮੈਂ, ਖੁਸ਼ੀ ਨਹੀਂ ਜਰੀ ਜਾਂਦੀ
ਜਿੰਨੇ ਦੀ ਤੁਹਾਨੂੰ ਸਿੰਗਲ
ਉਹ
ਤੁਹਾਡੇ ਕੋਲ।
ਮਿਲਣੀ ਹੈ, ਉਨੇ ਦੀ ਤੁਹਾਨੂੰ ਡਬਲ ਮਿਲ ਜਾਣੀ।
ਤੇ ਉਹ ਤੇ ਉਹੋ ਹੀ ਜਾਣਦਾ ਖੁਸ਼ ਵਾ ਤੇ ਜਾਂ ਉਹਦਾ ਦਿਲ ਜਾਣਦਾ।
ਮੈਂ ਕਿੰਨਾ ਖੁਸ਼ ਵਾਂ। ਹੁਣ ਮੋਨੂ ਵਿਚਾਰਾ,
ਤੂੰ ਸਿੰਗਲ ਵਾ ਕਿ ਡਬਲ ਵਾ?
ਮੈਂ ਡਬਲ।
ਮੋਨੂ ਵਿਚਾਰਾ ਤੁਸੀਂ ਵੇਖਿਆ ਵਾ, ਉਹ ਧੱਕੇ ਜੇ ਨਾਲ ਹੱਸਣ ਡਿਆ ਹੁੰਦਾ ਵਾ। ਮੇਰੀ ਮੇਰੀ ਤੇ ਵੜਾਸ਼ਾਂ ਤੱਕ ਬੁੱਲ ਖੁੱਲੇ
ਆ ਧਾਗੇ ਦੀ
ਇਹ ਵੈਸੇ ਵੈਸੇ ਉੱਪਰੇ ਧਾਗੇ ਨਹੀਂ, ਇਹ ਉੱਪਰੇ
ਹੁੰਦੇ,
ਹੈ।
ਧਾਗੇ, ਇਹ ਉੱਪਰੇ ਧਾਗੇ ਮੈਂ ਕੱਟਦਾ ਨਾ, ਕੋਈ ਗੱਲ ਨਹੀਂ।
ਵੜਾਸ਼ਾਂ ਤੱਕ ਹੀ ਇੱਥੋਂ ਤੱਕ ਐ ਕਰਕੇ ਦੰਦ ਬਾਹਰ ਆਉਣ ਡੇ ਹੁੰਦੇ।
ਉੱਪਰੀ ਉੱਪਰੀ ਉਹ ਜਿਹੜੀ ਨਖੰਦੇ ਹੋਏ ਹੁੰਦੇ ਨਾ, ਉੱਪਰ ਧਾਗਾ, ਇਹਨੂੰ ਇਹਦੇ ਨਾਲ ਤੇ ਧਾਗਾ ਇਹ ਤੇ
ਉਹ ਭਰਾਵਾ ਨਹੀਂ, ਐਵੇਂ ਸੀਣਾ ਉੱਭੜੀਆਂ ਆ।
ਯਾਰ ਧੱਕੇ ਨਾ ਕਿਉਂ ਮਨਾਈ ਜਾਂਦੇ ਮੇਰੇ ਤੋਂ।
ਸੀਨ ਲੱਗੀ ਨਹੀਂ ਹੋਈ ਕੋਈ। ਤੁਸੀਂ ਹੋਰ ਵੇਖ ਲਓ, ਜੇ ਤੁਹਾਨੂੰ ਕੋਈ ਵੀ ਸ਼ੱਕ ਹੋਣਾ ਵੈਸੇ, ਤੁਸੀਂ ਹੋਰ ਵੇਖ ਲਓ, ਕੋਈ ਚੱਕਰ
ਵਿਖਾ ਵਿਖਾ।
ਆ ਨਹੀਂ ਮੰਮੀ, ਜਿਹੜਾ ਪਹਿਲਾਂ ਪੀਸ ਖੋਲਿਆ ਉਹ ਸੋਹਣਾ ਹੈ।
ਕੀ ਰੇਟ ਇਹਦਾ? ਉਹ ਵੇਖ ਲਓ। ਇਹ ਪਤਾ ਕੀ ਹੁੰਦਾ ਵਾ, ਉਹਦੇ ਜਿਹੜੇ
ਆ
ਆ ਵਾਲਾ, ਆ ਵਾਲਾ ਸੋਹਣਾ।
ਨਖੰਦੇ ਹੁੰਦੇ ਨਾ, ਉਹਦੇ ਕਰਕੇ ਉੱਭੜ ਜਾਂਦੇ।
ਹੋਰ ਕਿਹੜਾ ਕਿਹੜਾ ਕਲਰ?
ਇਹ ਸਿੰਗਲ ਹੈ ਰੈੱਡ ਵੈਲਵਟ ਦੀ।
ਇਹ ਕਿੰਨੇ ਦੀ ਆ?
ਇਹ ਆਂਟੀ ਘੱਟੋ ਘੱਟ ਤੁਹਾਨੂੰ ਚੌਦਾਂ ਸੌ ਰੁਪਏ ਦੀ ਪੈਣੀ।
ਉਹ ਟਿੱਬਾ
ਵੇਖੀ, ਚੁੱਪ ਕਰ ਜਾ, ਇੰਨੇ ਰੇਟ ਨਾਲ
ਉਹ ਉੱਨੀ ਸੌ ਰੁਪਏ ਦੀ
ਤੂੰ ਵੱਧ ਤੋਂ
ਤੈਨੂੰ ਪਤਾ ਤੇ ਤੈਨੂੰ
ਹੈਗੀ ਆ, ਮੈਂ
ਵੱਧ ਦੱਸਣ ਡਿਆ ਏ।
ਹੈਗਾ।
ਤੁਹਾਨੂੰ ਡਬਲ ਹਜ਼ਾਰ ਰੁਪਏ ਦੀ ਦੱਸੀ ਉਹ ਗੱਲ ਤੇ ਕੁਆਲਿਟੀ ਦੀ ਹੈ ਨਾ ਚੀਜ਼ ਦੀ।
ਇਹ ਵੱਧ ਤੋਂ ਵੱਧ ਵਾਲਾ ਰੇਟ ਨਹੀਂ ਦੱਸਦਾ।
ਐਵੇਂ ਰੈੱਡ ਵੈਲਵਟ ਦੀ ਉੱਨੀ ਸੌ ਰੁਪਏ ਦੀ ਵੇਚੀ ਦੀ। ਹਾਂ,
ਰੈੱਡ ਵੈਲਵਟ
ਇੱਕ ਜਿਹੜੀ ਉਹ ਬਾਹਰ ਪਈ ਗ੍ਰੇ ਜੀ, ਉਹ ਵੇ ਉਹ ਗ੍ਰੇ ਜੀ ਬਾਹਰ ਪਈ ਜਿਹੜੀ, ਤੇ ਹੋਰ ਕਲਰ ਕਿਹੜਾ ਇਹਦੇ?
ਗਿਆਰਾਂ ਸੌ ਦੀ ਜੋੜੀ। ਉਹ ਇਹਦੇ ਨਾਲ ਦੀ ਹੈ ਸੇਮ। ਨਹੀਂ, ਤਿੰਨ ਚਾਰ ਕਲਰ ਹੈਗੇ ਮੇਰੇ ਕੋਲ, ਵੇਖ ਲਓ।
ਇਹ ਆਉਂਦੀ ਬੜੀ ਕਿੱਦਾਂ ਭਾਬੀ ਵੇ, ਕੰਬਲ ਹੀ ਕੰਬਲ, ਗੱਦੇ ਹੀ ਗੱਦੇ। ਇੱਥੇ ਵੇ ਮੈਂ ਆਖਣ ਡਿਆ ਤੇ ਸਿਆਲਾਂ 'ਚ ਵੀ ਆਇਆ ਹੋਵੇ ਬੰਦਾ ਤੇ ਉਹਨੂੰ ਗਰਮੀ ਨਾ ਲੱਗੇ ਕਿੱਦਾਂ ਕਿੱਦਾਂ ਵੇ ਇੱਧਰੋਂ ਤੇ ਇੱਧਰ, ਨਿੱਕੇ ਤੋਂ ਨਿੱਕਾ, ਵੱਡੇ ਤੋਂ ਵੱਡਾ। ਮਾਰਦੇ ਮਾਰਦੇ ਛਾਲ, ਮਾਰਦੇ ਮਾਰਦੇ ਛਾਲ।
ਤੁਹਾਨੂੰ ਉਦਾਂ ਹੀ ਘਰ ਦੇ ਫਰਜ਼ ਬਣਦੇ ਆ।
ਨਹੀਂ, ਤੇਰੀ ਉਹਦੇ ਨਾਲ ਉਹ ਵੀ ਹੋ ਜਾਂਦੀ ਆ। ਸੋਹਣੀ ਆ ਨਾ ਹੁਣ? ਆ ਸੋਹਣੀ ਆ।
ਸੋਹਣੀ। ਹੂੰ, ਆ ਵੀ ਸੋਹਣੀ।
ਦੇਖੋ, ਜਿਸ ਰੇਟ ਤੁਹਾਨੂੰ ਸਿੰਗਲ ਮਿਲੂਗੀ, ਉਸ ਰੇਟ ਮੈਂ ਤੁਹਾਨੂੰ ਡਬਲ ਦੇ ਦੂੰਗਾ।
ਇਹ ਕਾ ਦੇ ਦੇ।
ਕੀ ਰੇਟ ਲਾਇਆ ਇਹਦਾ?
ਸਸਤੀ ਆ।
ਇਹ ਗਾਹਕਾਂ ਵਾਸਤੇ ਤੇ ਮਹਿੰਗੀ, ਤੁਹਾਡੇ ਵਾਸਤੇ ਸਸਤੀ, ਤੁਹਾਡੇ ਵਾਸਤੇ।
ਸਾਡੇ ਵਾਸਤੇ ਸਸਤੀ ਆ, ਅਸੀਂ ਗਾਹਕ ਨਹੀਂ ਆ।
ਨਹੀਂ, ਤੁਸੀਂ ਸਾਡੇ ਘਰ
ਅਸੀਂ ਉਹਦੇ ਘਰ ਦੇ ਹੀ ਆ।
ਠੀਕ ਆ।
ਅਸੀਂ ਤੇ ਅੱਜ ਦੇ ਆਉਨੇ ਆ ਨੀ- ਉੱਥੇ ਬਾਬੇ ਨੌ ਸੌ ਦੀ ਸਮਾਧ ਲਾਗੇ ਨਿੱਕੀ ਜਿਹੀ ਦੁਕਾਨ ਹੀ ਲਾਉਂਦੇ ਅਸੀਂ ਆਉਨੇ ਆ।
ਦੇ ਬੰਦੇ ਹੀ ਤੁਸੀਂ, ਸਾਡੇ ਚੌਦਾਂ ਸਾਲ ਪੁਰਾਣੇ ਗਾਹਕ ਜੇ। ਉਹੀ ਤੇ ਕਹਿਣ ਡਿਆ ਵਾਂ, ਤੁਸੀਂ ਸਾਡੇ ਗਾਹਕ ਥੋੜੀ ਹੋ, ਤੁਸੀਂ ਸਾਡੇ ਫੈਮਿਲੀ ਮੈਂਬਰ ਜੀ।
ਆਹੋ। ਉਹ ਹੂੰ ਨਹੀਂ, ਫਿਰ ਪੁੱਤ ਦੀ ਚੜਾਈ ਵੀ ਤੇ ਹੋਈ ਹੈ ਨਾ ਵੇਖ ਲਾ।
ਮੈਨੂੰ ਨਾ ਕਦੀ ਕਰ। ਫਿਰ ਚੜਾਈ ਕਰਕੇ ਹੀ ਆ, ਚੜਾਈ ਕਰਕੇ ਤਾਂ ਥੋੜੇ
ਪੁੱਤ ਪੰਪ ਬੜੇ ਦਿੰਦਾ ਈ ਉਹ
ਆ ਪੁੱਤ ਆਵੇ।
ਪੰਪ ਤੇ ਦੇਣੇ ਪੈਂਦੇ ਹੀ ਆ,
ਪੁੱਤ।
ਨਹੀਂ ਜੋਤੀ ਆ।
ਮਾਵਾਂ ਨੂੰ ਪੰਪ ਤੇ ਦੇਣੇ ਪੈਂਦੇ ਹੀ ਆ।
ਆ ਵੀ ਸੋਹਣਾ ਕਲਰ ਮੰਮੀ।
ਆ ਸੋਹਣਾ।
ਹੂੰ,
ਚੱਲ ਇੱਕ ਆਹ ਦੇ ਦੇ ਫਿਰ ਦੋ ਦੇ।
ਹਾਂ, ਲਿਆਓ।
ਇੱਕ ਆ ਕਰ ਦੇ
ਇੱਕ ਸਾਡਾ ਨਿੱਕਾ ਜਿਹਾ ਪੱਪੀ ਆ ਤੇ ਉਹਦੇ ਲਈ ਕੰਬਲ ਲੈਣਾ ਸੀ।
ਉਹ ਸੋਹਣਾ ਤੇ ਹੈਗਾ ਹੀ ਹੈਗਾ, ਨਿੱਘਾ ਵੀ ਬੜਾ ਹੈਗਾ। ਰੈੱਡ ਵੈਲਵਟ ਦੀ ਰਜਾਈ ਆ, ਮਾਈਨਸ ਤੋਂ ਵੀ ਠੰਡ ਨਹੀਂ ਲੱਗੂਗੀ।
ਯਾਰ। ਉਹਦਾ ਇਹ ਗੱਲ ਹੈਗੀ ਉਸਤਾਦ, ਕੱਪੜ ਜਿੰਨਾ ਵੀ ਰਜਾਈ ਰਜੋਈ ਗਈ ਇੱਥੋਂ ਨਿੱਘੀ ਬਹੁਤ ਰਹੀ ਆ ਹਰੇਕ ਹੀ।
ਅਲੱਗ ਅਲੱਗ ਰੇਟਾਂ ਦੇ ਹਿਸਾਬ ਨਾਲ, ਪੀਸਾਂ ਦੇ ਹਿਸਾਬ ਨਾਲ।
ਨਹੀਂ ਨਹੀਂ, ਪੈਣਾ ਕਿੱਦਾਂ ਹੁੰਦਾ ਵਾ ਇਹਨੇ?
ਸੋਫੇ ਦਾ ਕਵਰ
ਪੈਣਾ ਨਹੀਂ, ਵਿਛਣਾ ਹੀ ਹੁੰਦਾ ਸਿੱਧਾ।
ਇਹ ਦੂਜਾ ਵਾ ਮੰਮੀ, ਸੀਟ ਤੇ ਵਿਛਣ ਵਾਲਾ ਵਾ ਦੂਜਾ ਵਾ।
ਓਕੇ।
ਮਤਲਬ ਜਿੱਦਾਂ ਤੁਸੀਂ ਸਮਝਣ ਦੇ ਨਾ, ਓਵਰਆਲ ਕਵਰ ਕਰਨ ਵਾਲਾ, ਉਹ ਚੀਜ਼ ਨਹੀਂ ਹੈ ਇਹ।
ਹੂੰ ਆ ਕੀ ਆ?
ਹੈ ਇਹ ਕੰਫਰਟਰ ਹੈਗਾ ਪੁੱਤ, ਏਸੀ ਬਲੈਂਕਟ।
ਨਹੀਂ, ਕੰਫਰਟਰ ਤੇ ਹੁਣ ਗਈ ਗੱਲ ਤੇ ਕੰਫਰਟ
ਹਾਂ, ਇਹ ਤੇ ਹੋਰ ਦੱਸੋ ਕੀ ਚਾਹੀਦਾ?
ਇਹ ਸਮਾਂ ਲੰਘ ਗਿਆ ਵੀਰ।
ਤੇ ਹੂੰ
ਦੋ ਸੌ ਵੀਹ, ਦੋ ਸੌ ਚਾਲੀ ਦੇ ਸਾਰੇ ਦੋ ਸੌ ਵੀਹ, ਦੋ ਸੌ ਚਾਲੀ ਦੇ ਆਣਾ
ਨਹੀਂ, ਵੱਡੀ ਆ ਮੰਮੀ
ਹਾਂ।
ਚਾਹੀਦਾ ਸਾਰਾ ਸਾਈਜ਼।
ਰਜਾਈ ਤੇ ਵੱਡੀ ਆ ਪੂਰੀ। ਹੋਰ ਕਿੱਡੀ ਕੁ ਹੁੰਦੀ ਆ? ਪਤਾ ਜਿੱਡੀ ਰਜਾਈ ਆ, ਤਿੰਨ ਜਾਣਿਆਂ ਤੇ ਆ ਜਾਣੀ ਮੈਨੂੰ ਲੱਗਦਾ।
ਨਹੀਂ, ਤਿੰਨਾਂ ਤੇ ਨਹੀਂ ਨਾ ਆਉਂਦੀ ਆਪਣੇ ਬੰਦਿਆਂ ਦੇ ਹਿਸਾਬ ਨਾਲ।
ਇੰਨੇ ਇੰਨੇ ਕੁ ਥਾਂ 'ਚ ਇੱਕ ਬੰਦਾ ਆ ਜਾਂਦਾ ਤੇ ਆ ਗਾੜੀ ਆ ਜਿੰਨੀ ਜਿੰਨੀ ਗਾੜੀ ਰਹਿ ਗਈ ਆ, ਦੋ ਬੰਦੇ ਡੇਢ ਢਾਈ ਜਾਣਿਆਂ ਤੇ ਆ ਜਾ, ਢਾਈ ਜਾਣੇ ਤੇ ਆਉਣਗੇ।
ਹੂੰ
ਮੰਮੀ ਆ ਲਿਸ਼ਕਣਾ ਲਿਸ਼ਕਣੇ ਜੇ ਲੈਣੇ
ਨਹੀਂ ਨਹੀਂ, ਨਿੱਕਾ ਵਾ ਬਾਊ।
ਇਹ ਨਿੱਕਾ ਵਾ।
ਗੁਰੂਆ, ਜਿਆਦੇ ਝਿਲਮਿਲ ਸਿਤਾਰੇ ਲੱਗੇ ਇਹਨਾਂ ਦੇ।
ਆ ਨਿੱਕਾ ਵਾ ਨਾ ਜੋਤੀ, ਆ ਨੀ ਟੇਬਲ ਤੇ ਆਉਣਾ।
ਨਹੀਂ ਨਹੀਂ, ਆ ਨਹੀਂ ਆਉਣਾ ਇਹ ਡਰਾਇੰਗ ਰੂਮ ਵਾਲੇ ਤੇ ਨਾ।
ਆ ਨਹੀਂ ਆਉਣਾ। ਹਾਂ,
ਨਹੀਂ, ਇਹ ਨਹੀਂ ਆਉਣਾ। ਸੋਹਣਾ ਹੀ ਉਹਦਾ ਕਵਰ।
ਪਰ ਥੋੜਾ ਵੱਡਾ ਵਾ।
ਆਉਣਾ ਨਹੀਂ, ਵੱਡਾ ਨਹੀਂ ਆ।
ਨਹੀਂ, ਵੱਡਾ ਹੋਣਾ ਚਾਹੀਦਾ।
ਆਹੋ, ਛੋਟਾ ਵਾ। ਮੈਂ ਕਹਿਣ ਲੱਗਾ ਸੀ ਤੁਹਾਨੂੰ ਵੀ ਇਹ ਛੋਟਾ ਵਾ।
ਕੀ ਆ?
ਮੰਮੀ, ਮੰਮੀ, ਭਾਬੀ ਆਂਦੀ ਲੰਮੇ ਪੈ ਕੇ ਵੇਖੋ ਵੀ ਸਾਈਜ਼ ਸੂਜ ਆਉਂਦਾ ਪੂਰਾ ਕਿ ਨਹੀਂ ਰਜਾਈਆਂ 'ਚ।
ਹਾਂ।
ਪੈਰ ਪੂਰ ਬਾਹਰ ਆ ਗਏ ਤੇ ਫੇਰ ਨਾ ਕਿਉਂ ਪੈਰ ਬਾਹਰ ਆਏ ਤੇ ਉਸਤਾਦ ਹੀ ਮੋੜ ਜਾਣੀਆਂ ਹੀ ਉਹ।
ਨਹੀਂ ਨਹੀਂ ਆਂਦੇ ਭਾਜੀ, ਸਵਾ ਸੱਤ ਬਾਈ ਸਾਢੇ ਸੱਤ ਦੀ ਰਜਾਈ ਆ, ਖੁੱਲੀ ਹੈ।
ਆਹੋ, ਨਹੀਂ, ਅਸੀਂ ਸੱਤ ਫੁੱਟ ਤੇ ਹੈਗਾ ਨਹੀਂ ਕੋਈ ਵੀ, ਛੇ ਫੁੱਟ ਵੀ ਨਹੀਂ ਆਈ ਤੇ ਪੂਰਾ ਮੈਂ ਛੇ ਫੁੱਟ ਲੱਗੇ ਆ।
ਇਹ ਤੋਲ ਕੇ ਲੋ ਲੋ, ਆ ਵੀ ਬੜੋ।
ਡਨ ਹੋ ਗਿਆ ਮੰਮੀ ਆਪਣਾ ਸਮਾਨ।
ਆਹ ਕੁੱਤੇ ਦਾ ਕੰਬਲ ਰਹਿ ਗਿਆ ਹਲੇ।
ਕੁੱਤੇ ਦਾ ਕੰਬਲ ਜ਼ਰੂਰ ਦੋ ਭਾਈ ਰੈਂਗੋ ਦਾ।
ਦੇਣੇ ਦੇਣੇ ਦੋ ਮਿੰਟ। ਉਹ ਐਡਾ ਛੋਟਾ ਤੇ ਨਹੀਂ ਹੋਣਾ, ਥੋੜਾ ਜਿਹਾ ਵੱਡਾ ਦੇ ਦੇਣਾ।
ਆ ਨਹੀਂ, ਚਲੋ ਪੂਰਾ ਪੂਰਾ ਨਹੀਂ ਚਾਹੀਦਾ ਸਾਨੂੰ ਵੀ, ਮਾਸਾ ਵੱਡਾ ਹੀ ਹੋਵੇ। ਇੱਕ ਰਜਾਈ ਆ ਹੋ ਗਈ, ਇੱਕ ਉਹ ਹੋ ਗਈ ਤੇ ਇੱਕ ਇੱਕ ਕਿਹੜੀ ਤਿੰਨ ਸੀਗੀਆਂ, ਇੱਕ ਹੋਰ ਹੀ ਰੈੱਡ ਕਲਰ ਦੀ।
ਡੇਢ ਸੌ ਪੈਣਾ, ਦੋ ਸੌ ਰੁਪਏ ਕਿਲੋ ਪੈਣਾ ਜਿਹਦਾ।
ਇਹ ਲੰਬਾਈ ਘੱਟ ਨਹੀਂ ਗੀ ਆ।
ਲੰਬਾਈ ਘੱਟ
ਨਹੀਂ, ਡਿਫੈਕਟਡ ਵਾ।
ਇੱਥੇ ਵੇਟ ਕਰਕੇ ਤੇ ਫਿਰ ਕਿੰਨੀ ਕਿਲੋ ਹੋਈ ਆ?
ਇੱਧਰ ਵੀ ਕੋਟਰ ਘਟਿਆ ਹੁੰਦਾ, ਇੱਧਰ ਕੋਟਰ
ਤਿੰਨ ਕਿਲੋ ਤੇ ਸੱਤ ਸੌ ਗ੍ਰਾਮ ਹੋਈ।
ਇੱਕ ਕੰਬਲ, ਦੋ ਜੋੜੀਆਂ ਸਰਾਣੇ ਦੀਆਂ, ਬਸ ਇਹੋ ਹੀ ਹੈ ਨਾ?
ਤਿੰਨ ਰਜਾਈਆਂ।
ਤਿੰਨ ਰਜਾਈਆਂ ਉਸਤਾਦ, ਇੱਕ ਹੋਰ ਆ ਲਿਆ ਆਪਾਂ ਸਾਰਾ ਸਮਾਨ ਮੰਮੀ।
ਆਹੋ, ਇੱਕ ਹੋਰ ਠੀਕ ਕਰਕੇ ਰੱਖ
ਚਾਰ ਸਰਾਣੇ, ਤਿੰਨ ਰਜਾਈਆਂ ਤੇ ਇੱਕ ਕੰਬਲ।
ਹਾਂ,
ਠੀਕ ਆ। ਕਿੰਨੇ ਦਾ ਆ ਕੰਬਲ, ਕਿੰਨੇ ਦਾ
ਵੀਹ ਰੁਪਏ ਬੰਨੇ ਸਾਰੇ
ਇਹ ਤੋਲ ਕੇ ਦੋ ਸੌ ਰੁਪਈਏ ਕਿੱਲੋ।
ਤੇ ਕਿੰਨੇ ਕਿਲੋ ਹੋਇਆ ਇਹ?
ਜੀ।
ਇਹ ਹੋਇਆ ਵਾ
ਨਹੀਂ, ਗੱਦੀਆਂ ਨਹੀਂ ਲਈਆਂ।
ਸਾਢੇ ਤਿੰਨ ਕਿੱਲੋ ਭਰਿਆ ਹੋਇਆ ਈ ਤੇ
ਗੱਦੀਆਂ ਫਿਰ ਆਂਟੀ ਕਹਿੰਦੇ ਕਵਰ ਨਹੀਂ ਇਹ ਕਵਰ ਕਰਕੇ ਲਿਆ ਕੇ ਦੇਵਾਂਗੇ।
ਸੱਤ ਸੌ ਰੁਪਈਏ ਦਾ ਹੋ ਗਿਆ।
ਪਤਾ ਨੀ ਚਾਰ ਸੌ, ਆਹੋ ਏਦਾਂ ਹੀ ਹੋਇਆ।
ਸਾਡੇ ਤੇ ਇਹ ਬਣਿਆ ਸੀ ਸੱਤ ਸੌ ਵੀਹ ਰੁਪਏ ਦਾ ਭਾਜੀ। ਸੱਤ ਸੌ ਵੀਹ ਦਾ ਕੰਬਲ ਸੀ, ਦੋ ਜੋੜੀਆਂ ਸਰਾਣਿਆਂ ਦੀਆਂ, ਦੋ ਹਜ਼ਾਰ ਹਜ਼ਾਰ ਵਾਲੀਆਂ ਰਜਾਈਆਂ ਲਾਤੀਆਂ ਤੁਹਾਨੂੰ ਤੇ ਇੱਕ ਰੈੱਡ ਵੈਲਵਟ ਦੀ ਰਜਾਈ ਦੇ ਬਸ ਪੰਜ ਹਜ਼ਾਰ ਵੀਹ ਰੁਪਏ ਬਣੇ ਟੋਟਲ।
ਪੰਜ ਹਜ਼ਾਰ ਵੀਹ ਰੁਪਈਏ ਬਣ ਗਏ ਇੰਨੇ ਇੰਨੇ ਕੁ ਸਮਾਨ ਦੇ।
ਵੀਹ ਪੰਜ ਹਜ਼ਾਰ ਆਹ ਸਾਰੇ ਤਿੰਨ ਰਜਾਈਆਂ, ਇੱਕ ਕੰਬਲ ਤੇ ਚਾਰ ਦੋ ਜੋੜੀ ਸਰਾਣਿਆਂ ਦੀ। ਹੋਰ ਕੁਛ ਲੈਣਾ ਤੇ ਬਾਈ ਕਰਾ।
ਤੇ ਦ- ਹੋਰ ਦੀਵਾਲੀ ਦਾ ਗਿਫਟ ਲਿਆ ਹੁਣ ਕੱਢ ਕੇ।
ਆਹੋ, ਦੀਵਾਲੀ ਦਾ ਗਿਫਟ।
ਜਿਹੜਾ ਤੁਹਾਨੂੰ ਇੰਨਾ ਜਾਇਜ਼
ਹੁਣ ਇਹ ਨਾ ਇਹ ਨਾ ਵੀਰ ਮੇਰਾ ਕਹੀਂ ਕਿ ਦੀਵਾਲੀ
ਦੀਵਾਲੀ ਦਾ ਗਿਫਟ ਲਿਆ ਕੱਢ ਕੇ।
ਸੋਲਾਂ ਸੋਲਾਂ ਸੌ ਵਾਲੀ ਰਜਾਈ ਤੁਹਾਨੂੰ ਹਜ਼ਾਰ
ਤੋਂ ਪਹਿਲਾਂ ਨਹੀਂ,
ਆਏ ਐਵੇਂ ਗਿਫਟ
ਰੁਪਏ ਦੀ ਲਾਤੀ, ਗਿਫਟ ਹੀ ਹੈ ਤੁਹਾਡੇ ਵਾਸਤੇ। ਹੋਰ ਦੱਸੋ ਕੀ ਗਿਫਟ ਰਹਿ ਗਿਆ?
ਇਹ ਨਾ ਨਾ ਕਹੀਂ ਹੁਣ ਵੀ ਦੀਵਾਲੀ ਤੋਂ ਪਹਿਲਾਂ ਨਹੀਂ ਆਏ, ਗਿਫਟ ਨਹੀਂ ਮਿਲਣਾ।
ਗਿਫਟ ਵੱਖਰਾ ਹੁੰਦਾ ਵਾ।
ਨਹੀਂ ਨਹੀਂ, ਉਹ ਨਹੀਂ ਕੋਈ ਗੱਲ ਹੈਗੀ। ਤੁਸੀਂ ਤੁਹਾਡੇ ਬਾਰਾਂ ਮਹੀਨੇ ਦੀਵਾਲੀ ਹੈ, ਕੋਈ ਚੱਕਰ ਨਹੀਂ। ਫਿਰ ਵੀ ਚਲੋ ਉਹ ਇੱਕ ਯਾਰ ਗੱਡੀ ਦੇ ਵਿੱਚ ਇੱਕ ਗਿਫਟ ਪਿਆ ਸੀ
ਚਲੋ ਡੈਡੀ ਨੂੰ ਕਹਿ ਗੱਡੀ ਆਪਣੇ ਲਿਆ।
ਉਹ ਰੱਖ ਲੈਨੇ।
ਨਾ, ਉਹ ਆਂਟੀ ਉਹਨਾਂ ਨੂੰ ਦੇ ਦੇਣੀ। ਹਾਂਜੀ, ਬਸ ਇਹ ਕਰਮਾ ਚ ਹੈਗਾ ਤੁਹਾਡੇ। ਗੱਡੀ ਚੱਲ
ਹੁਣ ਏਦਾਂ ਨਹੀਂ ਜਾਣ ਦਿੰਦਾ ਉਹ, ਲਿਆ ਕੇ ਦੋ।
ਚੱਲ ਲਿਆ ਡੈਡੀ ਆਪਣੇ ਕਹ ਗੱਡੀ।
ਗੁਰੂਆ ਇੱਕ ਬੰਨੇ ਇੱਕ ਬੰਨੇ ਕਰੀ ਜਾਨਾ ਵੀ ਮੇਰੀ ਮੰਮੀ ਆ ਤੇ ਮੰਮੀ ਕੋਲ ਅੜਤਾਲੀ ਸੌ ਰੁਪਈਆ ਲੈ ਲਿਆ ਵਾ।
ਮੰਮੀ ਤੇ ਹੈਗੀ ਆ, ਮੰਮੀ ਤੇ ਹੈਗੀ ਹੋਈ ਆ, ਪਰ ਮੰਮੀ ਨੂੰ ਜਾਇਜ਼ ਰੇਟ ਲਾਈਦਾ ਨਾ।
ਹੈ ਹੈ ਇੱਕ ਬੰਨੇ
ਚੌਦਾਂ ਸਾਲ ਪੁਰਾਣੀ ਮੰਮੀ ਸਾਡੀ, ਚੌਦਾਂ ਸਾਲ ਹੋ ਗਏ ਨਾਲ, ਚੌਦਾਂ ਸਾਲ ਪੁਰਾਣੀ।
ਚੌਦਾਂ ਸਾਲ ਪੁਰਾਣੀ ਮੰਮੀ, ਏਦਾਂ ਮੰਮੀਆਂ ਪੁਰਾਣੀਆਂ ਵੀ ਹੋ ਜਾਂਦੀਆਂ ਵਾ।
ਨਹੀਂ, ਮਤਲਬ ਚੌਦਾਂ ਸਾਲ ਹੋ ਗਏ ਸਾਡੇ ਨਾਲ, ਇਹ ਕਹਿਣ ਡਿਆ।
ਤਾਈਓ ਤੇ ਭਰਾਵਾ ਏਡੀ ਦੂਰੋਂ ਆਈਦਾ, ਰੈਂਗੋ ਦੇ ਵਿੱਚ ਤੁੰਨਤਾ ਵਾ।
ਭਰਾ ਮੇਰੀ ਗੱਲ ਸੁਣ, ਜੇ ਅਸੀਂ ਸਾਡਾ ਪ੍ਰੋਗਰਾਮ ਬਣ ਗਿਆ ਨਾ ਬਾਬਿਆਂ ਨੂੰ ਕੰਬਲ ਦੇਣ ਦਾ, ਤੇ ਫੇਰ ਸਾਨੂੰ ਤੂੰ ਜੋਗੀ ਕਲਰ ਦੇ ਕੰਬਲ ਲਿਆ।
ਆਪਣੀ ਦੁਕਾਨ ਹੈ ਤੁਹਾਡੀ। ਪਹਿਲੀ ਵਾਰੀ ਤੁਸੀਂ ਉਹੀ ਲੈਣ ਆਏ ਸੀ, ਦੋ ਸੌ ਕੰਬਲ ਲਿਆਏ ਜਦੋਂ ਪਹਿਲੀ ਵਾਰੀ, ਸਭ ਤੋਂ ਪਹਿਲਾਂ ਉਹੀ ਲਏ ਸੀ ਆਂਟੀ ਉਹਨਾਂ ਨੇ।
ਹਾਂ, ਬਾਬਿਆਂ ਬਾਬਿਆਂ ਦਾ ਕੰਬਲ। ਆਹੋ,
ਉਦੋਂ ਦਾ ਹੀ ਸਾਡਾ ਪਿਆਰ ਟੱਚ ਵੁੱਡ ਪਿਆ।
ਆ ਰੱਖੋ, ਕਰੋ ਕੁਛ ਨਾ ਕੁਛ।
ਚਲੋ ਏਦਾਂ ਹੀ ਬਣਿਆ ਰਹੇ ਬਸ, ਕੋਈ ਨਹੀਂ। ਦੋ ਢਾਈ ਸੌ ਨਾਲ ਕੀ ਫਰਕ ਪੈਣਾ ਨਾ ਤੁਹਾਨੂੰ ਪਿਆਰ ਦੀ ਗੱਲ।
ਅੱਗੇ ਰੱਖ ਲੈਨੇ ਮੰਮੀ ਸਮਾਨ ਥੋੜਾ।
ਆਹੋ,
ਆ ਫੜੋ ਡੈਡੀ ਤੁਸੀਂ ਇੱਕ ਮਿੰਟ।
ਤੁਸੀਂ ਭਾਜੀ ਇਹ ਸਰਾਣੇ ਇੱਥੇ ਰੱਖ ਦਿਓ,
ਸਰਾਣੇ ਰੱਖ
ਸਰਾਣਾ
ਆਹ ਅੱਗੇ ਰੱਖ।
ਜੋਗੀ ਤੇਰਾ ਡੱਬੇ ਤੇ ਰੱਖ ਦੇ।
ਦੁਕਾਨ ਦਾ ਐਡਰੈਸ ਦੱਸ ਦਿਓ, ਵੀਡੀਓ 'ਚ ਤੁਹਾਡੀ ਫੇਰ ਹੋ ਜਾਊਗੀ ਐਡ।
ਭਾਟੀਆ ਬਲੈਂਕਟ ਐਂਡ ਹੈਂਡਲੂਮ, ਬੋਲਵਰਡ, ਤਰਨ ਤਾਰਨ ਤੋਂ ਆਂਦੇ ਹੋਏ ਪਹਿਲਾ ਸ਼ੋਰੂਮ, ਅੰਮ੍ਰਿਤਸਰ ਵੱਲੋਂ ਆਂਦੇ ਹੋਏ ਐਂਡਲਾ ਸ਼ੋਰੂਮ ਭਾਟੀਆ ਬਲੈਂਕਟ। ਆ ਬੋਰਡ ਲੱਗਾ ਹੋਊਗਾ ਬਾਹਰ, ਆ ਵੇਖੋ ਅੰਕਲ ਜੀ।
ਹਾਂ,
ਵਿਜ਼ਿਟ ਕਰੋ ਤੇ ਆਹ ਆਪਣਾ ਮੰਮੀ ਆਡੀ ਦਾ ਰੈਫਰੈਂਸ ਦਓਗੇ ਤੇ ਫਿਰ ਪੈਸੇ ਘਟਾ ਲੈਂਦਾ, ਨਹੀਂ ਤੇ ਫੋਨ ਲਾ ਦੇ।
ਆ ਬੋੜੀ ਸਰ ਉਹ ਤਾਂ ਬਾਹਰ
ਚੱਲ ਦੇ। ਓਕੇ ਭਾਜੀ, thank you so ਮੱਚ.
ਓਕੇ ਜੀ, ਓਕੇ, ਚੰਗਾ ਚੰਗਾ ਆਂਟੀ, ਤੁਹਾਡੀ
ਮੈਂ ਸਾਡਾ ਰੈਫਰੈਂਸ ਲੈ ਕੇ ਕੋਈ ਆਊਗਾ ਨਾ ਤੇ ਮਾਣ ਤਾਣ ਕਰ ਦਿਓ ਹੁਣ।
ਕੋਈ ਗੱਲ ਜ਼ਰੂਰ ਕਰਾਂਗੇ, ਜ਼ਰੂਰ ਕਰਾਂਗੇ। ਅਸੀਂ ਉਸ ਤਰ੍ਹਾਂ ਵੀ ਮਾਣ ਕਰਦੇ ਹਾਂ।
ਆਓ ਮਨਜੋ ਮਨਜੋਤ ਸਿੰਘ ਇਸ ਨਾਂ ਤੋਂ ਆਊਗਾ।
ਹੋਰ ਠੀਕ ਹੈ ਸਰ, ਠੀਕ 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 ਹੈ ਵੀਰੇ, thank you.
ਓਕੇ ਭਾਜੀ, thank you so much.
Okay ਭਾਜੀ, ਓਕੇ।
Okay okay ਓਕੇ ਭਾਜੀ।
ਤੁਹਾਡੀ ਆਪਣੀ ਦੁਕਾਨ ਹੈ ਜਦੋਂ ਮਰਜ਼ੀ।
ਚਲੋ ਜੀ, ਕੰਬਲਾਂ ਲਈ ਗੱਡੀ ਲੱਦ ਤੇ ਗਿਫਟ ਵੀ ਦਿੱਤਾ ਉਹਨਾਂ ਨੇ।
ਆਹੋ,
ਮੰਮੀ ਮੰਮੀ ਨੇ ਧੱਕੇ ਨਾਲ ਹੀ ਲੈ ਲਿਆ ਗਿਫਟ ਵਿਚਾਰੇ ਕੋ। ਕੀ ਗਿਫਟ ਆ ਭਾਬੀ?
ਦੀਵਾਲੀ ਦਾ।
ਦੀਵਾਲੀ ਗਿਫਟ।
ਚੰਗਾ ਮੁੰਡਾ ਨਾ। ਕਿੰਨੇ ਗਲਾਸ ਵਾ? ਗਲਾਸ ਮਿਲਿਆ ਗਿਫਟ।
ਮੁੰਡਾ ਚੰਗਾ ਤਾਂ ਅਸੀਂ ਬਦਮਾਸ਼ ਵਾਂ।
ਛੇ ਛੇ ਗਲਾਸ।
ਗਾੜੀ ਗਾੜੀ
ਉਹ ਡੈਡੀ ਉਹ
ਵੇ ਉਹ ਤੇਰੇ ਸਦਕੇ, ਉਹ ਤੇਰੇ ਮੁੰਡਿਆ।
ਅੰਨੇ ਵਾਹ ਹੀ ਆਉਣ ਡਿਆ ਵੇ। ਅਸੀਂ ਕਦੋਂ ਕਿਹਾ ਵੀ ਬਦਮਾਸ਼ ਆ? ਉਦਾਂ ਮਤਲਬ ਗੱਲ ਕਰਨ ਦੇ, ਮਾਣ ਤਾਣ ਕਰਦਾ ਵਿਚਾਰਾ।
ਹਾਂ ਵੀ ਉਹ ਨਹੀਂ ਨਹੀਂ, ਉਹ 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 ਭਲਾ ਮੰਨ, ਸਾਡੇ ਮਗਰ ਪੁਲਿਸ ਲੱਗੀ ਆ।
ਨਹੀਂ, ਅਸੀਂ ਆਵੇ ਕੋਈ ਇੱਕ ਆ ਇੱਕ ਆ ਪਿੱਛੇ ਪੂਰੀ ਗੱਡੀ ਭਰ ਲਈ ਆ ਉਹ ਸਮਾਨ ਨਾਲ, ਰੈਂਗੋ ਨੂੰ ਰਾਹ ਲੱਭਣ ਡਿਆ।
ਰੈਂਗੋ ਵੇਖੋ ਡਿੰਗੇ ਨਾ ਮਗਰ।
ਧੱਕੇ ਨਾਲ ਅੜਤਾਲੀ ਸੌ ਰੁਪਏ ਦਾ ਸਮਾਨ ਆਇਆ ਵਾ, ਚਾਰ ਸਰਾਣੇ,
ਤੇ ਤਿੰਨ ਰਜਾਈਆਂ ਤੇ ਇੱਕ ਕੰਬਲ।
ਤਿੰਨ ਰਜਾਈਆਂ ਤੇ ਇੱਕ ਕੰਬਲ।
ਗੱਦੀਆਂ
ਗੱਦੀਆਂ ਰਹਿਣ ਦੀਆਂ, ਕਵਰ ਨਹੀਂ।
ਗੱਦੀਆਂ ਰਹਿਣ ਦੀਆਂ ਉਹ।
ਗੱਦੀਆਂ ਰੰਗ ਰੰਗ ਨਹੀਂ ਰਲਦਾ।
ਹਾਂ
ਹਾਂ, ਕਵਰ ਨਹੀਂ ਰਲੇ ਤੇ ਉਹ ਅਸੀਂ ਕਿਹਾ ਜੇ ਫਿਰ ਕਵਰ ਨਾ ਰਲੇ ਫਿਰ ਕੀ ਫਾਇਦਾ ਹੋਊਗਾ?
ਹੂੰ
ਤੇ ਕੋਈ ਗੱਲ ਨਹੀਂ, ਵੇਖਦੇ ਆ, ਨਾ ਹੋਊ ਫਾਈਬਰ ਦਾ ਰੂੰ ਲੈ ਕੇ ਗੱਦੀਆਂ ਆਪ ਬਣਾ ਲਾਂਗੇ।
ਬਾਕੀ ਕਿਸੇ ਨੇ ਸਮਾਨ ਲੈਣਾ ਵਾ ਇਹਨਾਂ ਕੋਲ ਤੇ ਉਹ ਵੀਰ ਨੇ ਦੁਕਾਨ ਦਾ ਐਡਰੈਸ ਬੋਲਤਾ ਸੀ, ਤੇ ਤੁਸੀਂ ਵਿਜ਼ਿਟ ਕਰ ਸਕਦੇ ਆ। ਧੰਨਵਾਦ।